ਪੁੱਤ ਦੇ ਨਾਲ ਪਿਆਰ ਕਰਦੀ ਹੈ। ਮਾਂ ਨੂੰ ਵੀ ਲੱਗਾ ਹੋਣਾ ਕਿ ਮੇਰਾ ਵੱਡਾ ਸਿੱਧੂ ਜਿਹੜਾ ਆ ਉਹ ਵਾਪਸ ਆ ਗਿਆ। ਤਾਂ ਬਿਲਕੁਲ ਇਹ ਭਾਵੁਕ ਕਰ ਦੇਣ ਵਾਲੇ ਪਲ ਨੇ। ਦੋਵੇਂ ਮਾਂ ਪੁੱਤ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਕਿੰਨੀ ਖੁਸ਼ੀ ਹੈ ਉਸ ਮਾਂ ਨੂੰ ਜਿਹਦਾ ਹੀਰੇ ਵਰਗਾ ਨੌਜਵਾਨ ਪੁੱਤ ਇਸ ਦੁਨੀਆ ਤੋਂ ਚਲਾ ਗਿਆ ਸੀ ਤੇ ਅੱਜ ਉਹਦੀ ਝੋਲੀ ਦੇ ਵਿੱਚ ਉਸ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ, ਉਸ ਮਾਲਕ ਨੇ ਰੰਗ ਭਾਗ ਲਾਏ ਹੈ। ਤੇ ਬਾਪੂ ਬਲਕੌਰ ਦੀ ਤਸਵੀਰ ਵੀ ਤੁਸੀਂ ਦੇਖ ਸਕਦੇ ਹੋ, ਕਿੰਨਾ ਭਾਵੁਕ ਕਰ ਦੇਣ ਵਾਲਾ ਪਲ ਹੈ। ਔਰ ਦੂਸਰੇ ਪਾਸੇ Sidhu Moosewala, legends never die. ਵਾਕਿਆ ਹੀ ਜਿਹੜੇ ਲੈਜੈਂਡਸ ਹੁੰਦੇ ਨੇ ਨਾ, ਉਹ ਕਦੇ ਨਹੀਂ ਮਰਦੇ, ਉਹ ਅਮਰ ਹੋ ਜਾਂਦੇ ਹੈ। ਇਹ ਵੀਡੀਓ ਨੇ ਸਾਬਿਤ ਕਰ ਦਿੱਤਾ ਹੈ। ਤੇ ਉਸ ਪ੍ਰਮਾਤਮਾ ਨੇ ਅੱਜ ਜਦੋਂ ਰੰਗ ਭਾਗ ਲਾਏ ਹੈ, ਅੱਜ ਛੋਟਾ ਸਿੱਧੂ ਜਿਹੜਾ ਆ ਉਹ ਉਹਨੇ ਜਨਮ ਲਿਆ, ਉਹ ਦੁਨੀਆ ਤੇ ਆਇਆ। ਤਾਂ ਇੱਕ ਮਾਂ ਦੀ ਤਸਵੀਰ ਤੁਹਾਨੂੰ ਦਿਖਾਉਨੇ ਆ, ਉਸ ਮਾਂ ਨੂੰ ਦੇਖ ਕੇ ਤੁਹਾਡੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਜਾਣਗੇ। ਦੇਖੋ ਮਾਂ ਕਿੰਨਾ ਉਹ ਵਿਰਲਾਪ ਦੇ ਵਿੱਚ ਵੀ ਹੈ ਤੇ ਕਿੰਨੀ ਖੁਸ਼ ਵੀ ਹੈ ਕਿ ਅੱਜ ਮੇਰਾ ਪੁੱਤ ਜਿਹੜਾ ਆ ਉਹ ਵਾਪਸ ਆ ਗਿਆ। ਤੇ ਸ਼ੁਕਰ ਵੀ ਕਰਦੀ ਹੋਣੀ ਹੈ ਕਿ ਪ੍ਰਮਾਤਮਾ ਤੇਰਾ ਲੱਖ ਲੱਖ ਸ਼ੁਕਰ ਹੈ, ਤੇਰਾ ਜਿੰਨਾ ਵੀ ਸ਼ੁਕਰ ਕਰੀਏ ਉਹ ਓਨਾ ਹੀ ਘੱਟ ਹੈ। ਤਾਂ ਇਹ ਪ੍ਰਮਾਤਮਾ ਨੇ ਅੱਜ ਦਾਤ ਜਿਹੜੀ ਹੈ ਉਹ ਬਖਸ਼ੀ ਹੈ, ਪੁੱਤ ਦੀ ਦਾਤ। ਤਾਂ ਇਹਦੇ ਵਿੱਚ ਕੋਈ ਵੀ ਅਣਕਥਨੀ ਨਹੀਂ ਹੈ ਕਿ ਅੱਜ ਛੋਟਾ ਸਿੱਧੂ ਜਿਹੜਾ ਹੈ, ਸ਼ੁਭਦੀਪ ਜਿਹੜਾ ਆ ਉਹ ਵਾਪਸ ਆ ਗਿਆ। ਕਿੰਨਾ ਸੋਹਣਾ ਸੁਨੱਖਾ ਹੈ। ਪ੍ਰਮਾਤਮਾ ਇਹਨੂੰ ਕਿਸੇ ਦੀ ਵੀ ਨਜ਼ਰ ਨਾ ਲਾਵੇ ਤੇ ਪ੍ਰਮਾਤਮਾ ਇਹਨੂੰ ਹੋਰ ਵੀ ਕਈ ਜ਼ਿਆਦਾ ਬੁਲੰਦੀ ਬਖਸ਼ੇ ਤੇ ਪ੍ਰਮਾਤਮਾ ਨਾਮ ਰੌਸ਼ਨ ਕਰੇ। ਇਸੇ ਤਰੀਕੇ ਦੇ ਨਾਲ ਅਸੀਂ ਵੀ ਅਰਦਾਸ ਬੇਨਤੀ ਕਰਦੇ ਹਾਂ। ਔਰ ਇੱਕ ਹੋਰ ਖੁਸ਼ਖਬਰੀ ਹੈ ਕਿ ਮਾਤਾ ਚਰਨ ਕੌਰ ਜਿਹੜੇ ਉਹ ਬਿਲਕੁਲ ਠੀਕ ਠਾਕ ਹੈ, ਬੱਚੇ ਨੇ ਜਨਮ ਲਿਆ ਹੈ, ਡਿਲੀਵਰੀ ਜਿਹੜੀ ਉਹ ਹੋ ਚੁੱਕੀ ਹੈ। ਤਸਵੀਰ ਦੇਖ ਸਕਦੇ ਹੋ ਔਰ ਬਕਾਇਦਾ ਪੋਸਟ ਪਾ ਕੇ ਜਾਣਕਾਰੀ ਜਿਹੜੀ ਹੈ ਉਹ ਪਰਿਵਾਰ ਨੇ ਸਾਂਝੀ ਕੀਤੀ ਹੈ ਕਿ ਬਿਲਕੁਲ ਜਿਹੜਾ ਬੇਟਾ ਆ ਉਹ ਠੀਕ ਠਾਕ ਹੈ ਔਰ ਛੋਟੇ ਸਿੱਧੂ ਨੇ ਜਨਮ ਲੈ ਲਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿੰਨਾ ਸੋਹਣਾ ਹੈ, ਬਿਲਕੁਲ ਆਪਣੇ ਮਾਪਿਓ ਤੇ ਤੇ ਵੱਡੇ ਭਰਾ ਤੇ ਗਿਆ। ਬਿਲਕੁਲ ਮੁਹਾਂਦਰਾ ਤੁਸੀਂ ਇੱਕ ਵਾਰੀ ਦੇਖੋਗੇ ਨਾ ਪਹਿਲੀ ਨਜ਼ਰ ਦੇ ਵਿੱਚ ਤਾਂ ਤੁਹਾਨੂੰ ਐਂ ਲੱਗਣਾ ਕਿ ਛੋਟਾ ਸਿੱਧੂ ਹੈ, ਸਿੱਧੂ ਦਾ ਹੀ ਬਚਪਨ ਦੇਖ ਰਹੇ ਹਾਂ। ਤਾਂ ਬਿਲਕੁਲ ਹੁਣ ਉਹ ਵੀ ਸਮਾਂ ਹੋਣਾ ਹੈ ਜਦੋਂ ਇਸ ਸਿੱਧੂ ਦਾ ਬਚਪਨ ਹੋਣਾ ਹੈ, ਤਾਂ ਮਾਂ ਪਿਓ ਨੂੰ ਆਪਣੇ ਵੱਡੇ ਸਿੱਧੂ ਦੀ ਯਾਦ ਆਉਣੀ ਹੈ ਕਿ ਸਾਡਾ ਸਿੱਧੂ ਵੀ ਇੰਝ ਹੀ ਕਰਦਾ ਸੀਗਾ ਬਚਪਨ ਦੇ ਵਿੱਚ। ਤਾਂ ਇਹ ਤਸਵੀਰ ਹੈ। ਅੱਜ ਇਹ ਤਸਵੀਰ ਦੇਖ ਕੇ ਮਨ ਨੂੰ ਖੁਸ਼ੀ ਵੀ ਬਹੁਤ ਹੈ ਤੇ ਅੱਖਾਂ ਵੀ ਨਮ ਨੇ ਔਰ ਇਹ ਖੁਸ਼ੀ ਦੇ ਹੰਝੂ ਹੈ ਕਿ ਸ਼ੁਕਰ ਹੈ ਪ੍ਰਮਾਤਮਾ ਤੂੰ ਉਸ ਪਰਿਵਾਰ ਨੂੰ ਰੰਗ ਭਾਗ ਲਾ ਦਿੱਤੇ ਜਿਸ ਪਰਿਵਾਰ ਨੇ ਇੰਨਾ ਵੱਡਾ ਦੁੱਖ ਸੰਤਾਪ ਹੰਢਾ ਲਿਆ। ਹਾਲਾਂਕਿ ਅਜੇ ਵੀ ਉਹ ਵੱਡੇ ਪੁੱਤ ਦੀ ਘਾਟ ਤਾਂ ਰੜਕਣੀ ਹੈ, ਕਿਉਂਕਿ ਮਾਂ ਪਿਓ ਹੁੰਦੇ ਹੈ, ਮਾਂ ਪਿਓ ਆਪਣੇ ਪੁੱਤ ਨੂੰ ਅੱਖਾਂ ਤੋਂ ਓਹਲਾ ਨਹੀਂ ਕਰ ਸਕਦੇ, ਤੇ ਇਹਨਾਂ ਦਾ ਤਾਂ ਫਿਰ ਵੀ ਪੁੱਤ ਜਿਹੜਾ ਉਹ ਗੋਲੀਆਂ ਦੇ ਨਾਲ ਕਤਲ ਕੀਤਾ ਗਿਆ ਸੀ, ਤਾਂ ਉਹ ਮਾਂ ਪਿਓ ਕਿਵੇਂ ਭੁੱਲ ਜਾਣਗੇ ਜਿਨ੍ਹਾਂ ਦੀਆਂ ਆਂਦਰਾਂ ਦਾ ਕਤਲ ਕੀਤਾ ਸੀ। ਹਾਂ, ਪਰ ਪ੍ਰਮਾਤਮਾ ਨੇ ਅੱਜ ਇੱਕ ਦਿਲਾਸਾ ਦੇ ਦਿੱਤਾ ਹੈ, ਪ੍ਰਮਾਤਮਾ ਨੇ ਦੁਬਾਰਾ ਜ਼ਿੰਦਗੀ ਜਿਉਣ ਦਾ ਮਕਸਦ ਦੇ ਦਿੱਤਾ ਹੈ, ਪ੍ਰਮਾਤਮਾ ਨੇ ਦੁਬਾਰਾ ਹੱਸਣ ਦਾ ਮਕਸਦ ਦੇ ਦਿੱਤਾ ਹੈ, ਪ੍ਰਮਾਤਮਾ ਨੇ ਦੁਬਾਰਾ ਇੱਕ ਖੁਸ਼ੀ ਦੇ ਨਾਲ ਇਸ ਸਮਾਜ ਦੇ ਵਿੱਚ ਵਿਚਰਨ ਦਾ ਅੱਜ ਇੱਕ ਮਕਸਦ ਦੇ ਦਿੱਤਾ ਹੈ, ਕਿਉਂਕਿ ਅੱਜ ਇੱਕ ਛੋਟੇ ਸਿੱਧੂ ਦਾ ਜਨਮ ਹੋਇਆ ਹੈ ਤੇ ਮਾਤਾ ਚਰਨ ਕੌਰ ਦੀ ਕੁੱਖ ਤੋਂ ਜਦੋਂ ਇਹਨੇ ਜਨਮ ਲਿਆ ਹੈ ਨਾ, ਤਾਂ ਉਹ ਸਮਾਂ ਮਾਤਾ ਚਰਨ ਕੌਰ ਦਾ ਤੁਸੀਂ ਇਹ ਸਿਚੁਏਸ਼ਨ ਹੀ ਸਮਝ ਸਕਦੇ ਹੋ ਕਿੰਨੀ ਭਾਵੁਕ ਹੈ ਮਾਤਾ ਚਰਨ ਕੌਰ, ਔਰ ਕਿੰਨੀ ਖੁਸ਼ ਵੀ ਹੋਣੀ ਹੈ ਔਰ ਕਿੰਨੀ ਦੁਖੀ ਵੀ ਹੋਣੀ ਹੈ ਕਿ ਇੱਕ ਮੇਰਾ ਸਿੱਧੂ ਗਿਆ ਹੈ ਤੇ ਮੇਰਾ ਦੂਜਾ ਸਿੱਧੂ ਆ ਗਿਆ, ਤੇ ਪ੍ਰਮਾਤਮਾ ਤੇਰਾ ਸ਼ੁਕਰ ਹੈ, ਪਰ ਤੂੰ ਮੇਰਾ ਵੱਡਾ ਸਿੱਧੂ ਲੈ ਗਿਆ ਤਾਂ ਮੈਨੂੰ ਛੋਟਾ ਸਿੱਧੂ ਦੇ ਗਿਆ। ਤਾਂ ਇਹ ਪਿਤਾ ਦੀ ਉਹ ਤਸਵੀਰ ਵੀ ਦਿਖਾਉਂਦੇ ਆ ਜਦੋਂ ਪਿਤਾ ਚਮਚੇ ਦੇ ਨਾਲ ਆਪਣੇ ਛੋਟੇ ਸਿੱਧੂ ਨੂੰ ਦੁੱਧ ਪਿਆ ਰਿਹਾ ਹੈ, ਤਾਂ ਉਹ ਪੁਰਾਣਾ ਬਚਪਨ ਵੀ ਯਾਦ ਆ ਗਿਆ ਹੋਣਾ ਕਿ ਮੈਂ ਵੱਡੇ ਸਿੱਧੂ ਨੂੰ ਵੀ ਇੰਝ ਹੀ ਕਦੇ ਜਦੋਂ ਉਹਦਾ ਜਨਮ ਹੋਇਆ ਸੀ ਨਾ, ਤਾਂ ਮੈਂ ਉਹਨੂੰ ਵੀ ਇੰਝ ਹੀ ਦੁੱਧ ਪਿਆਇਆ ਸੀ, ਤੇ ਅੱਜ ਇੰਝ ਹੀ ਦੁੱਧ ਆਪਣੇ ਛੋਟੇ ਪੁੱਤ ਨੂੰ ਵੀ ਪਿਆ ਰਿਹਾ ਹੈ। ਤਾਂ ਇਹ ਤਸਵੀਰ ਹੈ, ਇਹ ਬੜੇ ਭਾਵੁਕ ਕਰ ਦੇਣ ਵਾਲੇ ਪਲ ਨੇ। ਬੜੀ ਖੂਬਸੂਰਤ ਵੀ ਤਸਵੀਰ ਹੈ ਕਿ ਇੱਕ ਜਦੋਂ ਪੁੱਤ ਦਾ ਜਨਮ ਹੁੰਦਾ ਹੈ ਨਾ, ਜਿਹੜੇ ਮਾਂ ਪਿਓ ਤੇ ਦੁੱਖਾਂ ਦਾ ਪਹਾੜ ਟੁੱਟਿਆ ਹੋਵੇ, ਜਿਨ੍ਹਾਂ ਦਾ ਹੀਰੇ ਵਰਗਾ ਪੁੱਤ ਜਿਹਨੂੰ ਸਾਰੇ ਲੋਕ ਪਿਆਰ ਕਰਦੇ ਹੈ, ਦੁਨੀਆ ਦੇ ਵਿੱਚ ਪੂਰਾ ਨਾਮ ਹੈ, ਜਿਹੜਾ ਇਸ ਦੁਨੀਆ ਤੋਂ ਚਲਾ ਗਿਆ ਹੈ, ਤਾਂ ਜਦੋਂ ਉਹਨਾਂ ਦੇ ਘਰ ਇੱਕ ਛੋਟੇ ਸਿੱਧੂ ਦਾ ਜਨਮ ਹੁੰਦਾ ਹੈ ਤਾਂ ਉਹ ਫਿਰ ਆਪ ਮੁਹਾਰੇ ਹੰਝੂ ਜਿਹੜੇ ਅੱਖਾਂ ਦੇ ਵਿੱਚੋਂ ਨਿਕਲ ਆਉਂਦੇ ਹੈ ਔਰ ਖੁਸ਼ ਵੀ ਨੇ। ਚਮਚੇ ਦੇ ਨਾਲ ਦੁੱਧ ਪਿਆਇਆ ਜਾ ਰਿਹਾ ਹੈ ਛੋਟੇ ਸਿੱਧੂ ਨੂੰ ਔਰ ਖੁਸ਼ੀ ਵੀ ਸਾਫ਼ ਚਿਹਰੇ ਤੇ ਦਿਖ ਰਹੀ ਆ, ਔਰ ਮਾਤਾ ਚਰਨ ਕੌਰ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਆਏ ਆ, ਔਰ ਹੰਝੂ ਸਮਝ ਵੀ ਸਕਦੇ ਆ ਕਿ ਇੱਕ ਪੁੱਤ ਗਵਾਇਆ ਪਰ ਅੱਜ ਪ੍ਰਮਾਤਮਾ ਨੇ ਰੰਗ ਭਾਗ ਲਾਏ ਹੈ, ਪ੍ਰਮਾਤਮਾ ਨੇ ਦੂਸਰਾ ਪੁੱਤ ਜਿਹੜਾ ਅੱਜ ਝੋਲੀ ਵਿੱਚ ਪਾ ਦਿੱਤਾ ਹੈ, ਛੋਟਾ ਸਿੱਧੂ, ਛੋਟਾ ਸ਼ੁਭ ਝੋਲੀ ਦੇ ਵਿੱਚ ਪਾਇਆ ਹੈ। ਤਾਂ ਲੋਕ ਬਹੁਤ ਖੁਸ਼ ਨੇ, ਬੜੀਆਂ ਮੁਬਾਰਕਾਂ ਭੇਜ ਰਹੇ ਹੈ ਕਿ ਗੋਡ ਬਲੈਸ you, ਸ਼ੁਕਰ ਹੈ ਪ੍ਰਮਾਤਮਾ ਤੇਰਾ, ਲੱਖ ਲੱਖ ਸ਼ੁਕਰ ਵੀ ਮਨਾ ਰਹੇ ਹੈ, ਔਰ ਉੱਥੇ ਹੀ ਇਹ ਵੀ ਅਰਦਾਸ ਬੇਨਤੀ ਕਰਦੇ ਆ ਕਿ ਪ੍ਰਮਾਤਮਾ ਇਸ ਸਿੱਧੂ ਨੂੰ ਕੁਛ ਨਾ ਹੋਵੇ, ਇਹ ਸਿੱਧੂ ਹੋਰ ਵੀ ਬੁਲੰਦੀਆਂ ਤੇ ਜਾਵੇ, ਹੋਰ ਵੀ ਤਰੱਕੀਆਂ ਜਿਹੜੀਆਂ ਨੇ ਉਹ ਬਖਸ਼ੇ। ਤਾਂ ਇਹ ਵੀਡੀਓ ਤੁਸੀਂ ਦੇਖ ਸਕਦੇ ਹੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਸਿੱਧੂ ਦੇ ਚਾਹਣ ਵਾਲਿਆਂ ਤੱਕ ਇਹ ਤਸਵੀਰ ਅੱਜ ਪਹੁੰਚੇ ਕਿ ਦੋਨੋਂ ਮਾਂ ਪਿਓ ਜਿਹੜੇ ਆ, ਬਾਪੂ ਬਲਕੌਰ ਤੇ ਮਾਤਾ ਚਰਨ ਕੌਰ ਬਿਲਕੁਲ ਠੀਕ ਠਾਕ ਨੇ, ਔਰ ਛੋਟਾ ਸਿੱਧੂ ਜਿਹੜਾ ਆ ਉਹ ਦੁਨੀਆ ਦੇ ਵਿੱਚ ਆ ਚੁੱਕਿਆ ਹੈ ਤੇ ਉਹਦਾ ਕੇਕ ਵੀ ਕੱਟਿਆ ਜਾ ਚੁੱਕਿਆ ਹੈ। ਤਾਂ ਜਿਵੇਂ ਬਾਪੂ ਬਲਕੌਰ ਨੇ ਚਮਚੇ ਦੇ ਨਾਲ ਦੁੱਧ ਪਿਆਇਆ, ਇਹ ਤਸਵੀਰ ਬੜਾ ਕੁਝ ਬਿਆਨ ਕਰਦੀ ਹੈ। ਪਹਿਲੀ ਗੱਲ ਤਾਂ ਇਹ ਦੋ ਬਚਪਨ ਤਸਵੀਰ ਬਿਆਨ ਕਰ ਦਿੰਦੀ ਹੈ ਔਰ ਇੱਕ ਪਾਸੇ ਅੱਜ ਖੁਸ਼ੀ ਵੀ ਹੈ ਬਾਪੂ ਬਲਕੌਰ ਨੂੰ, ਪਰ ਦੂਸਰੇ ਪਾਸੇ ਅੱਜ ਦੁੱਖ ਵੀ ਹੋਣਾ ਹੈ, ਕਿਉਂਕਿ ਵੱਡਾ ਪੁੱਤ ਵੀ ਗਿਆ ਹੈ ਤੇ ਅੱਜ ਛੋਟਾ ਪੁੱਤ ਆ ਗਿਆ ਹੈ। ਇਹ ਖੁਸ਼ੀ ਵੀ ਹੈ ਤੇ ਦੁੱਖ ਵੀ ਹੈ, ਕਿਉਂਕਿ ਬੜਾ ਨਾਮ ਸੀ ਉਸ ਨੌਜਵਾਨ ਦਾ, ਸਿੱਧੂ ਮੂਸੇਵਾਲੇ ਦਾ। ਅੱਜ ਬੱਚੇ ਬੱਚੇ ਦੀ ਜ਼ੁਬਾਨ ਤੇ ਸਿੱਧੂ ਮੂਸੇਵਾਲੇ ਦਾ ਨਾਮ ਜਿਹੜਾ ਉਹ ਰਟਿਆ ਹੋਇਆ ਹੈ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹਾਲੀਵੁੱਡ ਦੇ ਸਿੰਗਰਾਂ ਤੱਕ, ਬਾਲੀਵੁੱਡ ਦੇ ਸਿੰਗਰਾਂ ਤੱਕ ਸਿੱਧੂ ਮੂਸੇਵਾਲੇ ਦੀ ਧੱਕ ਤੇ ਸਿੱਧੂ ਮੂਸੇਵਾਲੇ ਦੇ ਗਾਣੇ ਅੱਜ ਵੀ ਚੱਲਦੇ ਹੈ ਔਰ ਅੱਜ ਵੀ ਵੱਡੇ ਵੱਡੇ ਸਿਤਾਰੇ ਉਹਦੇ ਗਾਣਿਆਂ ਤੇ ਗਾਉਂਦੇ ਆ, ਉਹਦੇ ਗਾਣਿਆਂ ਤੇ ਡਾਂਸ ਕਰਦੇ ਆ। ਤਾਂ ਸਿੱਧੂ ਅਕਸਰ ਹੀ ਆਪਣੇ ਗਾਣਿਆਂ ਦੇ ਵਿੱਚ ਕਹਿ ਗਿਆ ਸੀ ਕਿ ਰਹਿੰਦੀ ਦੁਨੀਆ ਤੇ ਨਾਮ ਰਹੂਗਾ, ਤਾਂ ਵਾਕਿਆ ਹੀ ਰਹਿੰਦੀ ਦੁਨੀਆ ਤੇ ਨਾਮ ਰਹਿਣਾ ਹੈ। ਤਾਂ ਹੁਣ ਤਾਂ ਛੋਟਾ ਸਿੱਧੂ ਵੀ ਆ ਚੁੱਕਿਆ ਹੈ, ਤਾਂ ਇਹ ਨਾਮ ਵਾਕਿਆ ਹੀ ਅਮਰ ਹੋਣਾ ਹੈ। ਲੈਜੈਂਡਸ ਨੈਵਰ ਡਾਈ, ਕਿ ਵਾਕਿਆ ਹੀ ਲੈਜੈਂਡਸ ਕਦੇ ਮਰਦੇ ਨਹੀਂ ਹੈ। ਤਾਂ ਉਹ ਸਿੱਧੂ ਦੀ ਹਮੇਸ਼ਾ ਗੱਲ ਯਾਦ ਆਉਂਦੀ ਹੈ ਜਦੋਂ ਸਿੱਧੂ ਕਹਿੰਦਾ ਸੀ ਕਿ ਮੈਨੂੰ ਲੱਗਦਾ ਹੈ ਮਾਂ ਮੈਂ ਤੇਰੇ ਵਰਗਾ ਹਾਂ। ਤਾਂ ਵਾਕਿਆ ਜਦੋਂ ਅਸੀਂ ਇਹ ਛੋਟਾ ਸਿੱਧੂ ਦੇਖੀ ਹੈ ਨਾ, ਜਦੋਂ ਇਹ ਪਹਿਲੀ ਤਸਵੀਰ ਸਿੱਧੂ ਦੀ ਦੇਖੀ ਹੈ, ਤਾਂ ਬਿਲਕੁਲ ਹੂਬਹੂ ਆਪਣੇ ਮਾਪਿਓ ਤੇ ਗਿਆ ਹੈ। ਤਾਂ ਸਿੱਧੂ ਦੇ ਉਹ ਬੋਲ ਵੀ ਗਾਣੇ ਦੇ ਯਾਦ ਆਏ ਆ ਕਿ ਮਾਂ ਮੈਨੂੰ ਲੱਗਦਾ ਰਹਿੰਦਾ ਜਮਾ ਮੈਂ ਤੇਰੇ ਵਰਗਾ ਹਾਂ। ਤਾਂ ਵਾਕਿਆ ਹੀ ਇਹ ਛੋਟਾ ਸਿੱਧੂ ਵੀ ਜਮਾ ਹੀ ਆਪਣੇ ਮਾਪਿਓ ਤੇ ਗਿਆ ਹੈ। ਤਾਂ ਵੱਡੇ ਭਰਾ ਦਾ ਮੁਹਾਂਦਰਾ ਵੀ ਇਸ ਦੀ ਤਸਵੀਰ ਦੇ ਵਿੱਚ ਪੈਂਦਾ ਹੈ। ਤਾਂ ਜਿਉਂਦਾ ਵਸਦਾ ਰਵੇ, ਅਸੀਂ ਵੀ ਇਹੀ ਅਰਦਾਸ ਬੇਨਤੀ ਕਰਦੇ ਹਾਂ। ਤਾਂ ਬੜਾ ਅਸੀਂ ਇਹ ਵੀ ਕਰਦੇ ਹਾਂ ਕਿ ਇਹ ਵੀ ਆਪਣੇ ਮਾਂ ਪਿਓ ਨੂੰ ਉਨਾ ਹੀ ਪਿਆਰ ਸਤਿਕਾਰ ਕਰੇ ਜਿੰਨਾ ਕਿ ਵੱਡਾ ਸਿੱਧੂ ਕਰਦਾ ਸੀਗਾ। ਉਹਦੇ ਵਾਸਤੇ ਉਹ ਆਪਣੇ ਗਾਣਿਆਂ ਦੇ ਵਿੱਚ ਮਾਂ ਨੂੰ ਬੜਾ ਪਿਆਰ ਕੀਤਾ ਹੈ, ਉਸਨੇ ਬੜਾ ਮਾਂ ਨੂੰ ਦਰਸਾਇਆ ਹੈ ਕਿ ਮਾਂ ਮੈਨੂੰ ਲੱਗਦਾ ਰਹਿੰਦਾ ਜਮਾ ਮੈਂ ਤੇਰੇ ਵਰਗਾ ਆ। ਤਾਂ ਬਿਲਕੁਲ, ਔਰ ਇੱਥੇ ਇਹ ਵੀ ਗੱਲ ਕਹਿੰਦਾ ਸੀਗਾ ਕਿ ਮੇਰੀ ਮਾਂ ਮੇਰਾ ਰੱਬ ਜਿਹਦੀ ਕੁੱਖੋਂ ਹੋਇਆ ਪੈਦਾ। ਤਾਂ ਬਿਲਕੁਲ ਆਪਣੀਆਂ ਮਾਂ ਦੀਆਂ ਗੱਲਾਂ ਕਰਦਾ ਸੀਗਾ। ਤਾਂ ਅੱਜ ਇਹ ਵਾਕਿਆ ਹੀ ਇਹ ਮਾਂ ਰੱਬ ਹੈ ਜਿਹਨੇ ਇੱਕ ਹੋਰ ਛੋਟੇ ਸਿੱਧੂ ਨੂੰ ਜਨਮ ਦਿੱਤਾ ਹੈ। ਤਾਂ ਛੋਟਾ ਸਿੱਧੂ ਮਾਤਾ ਚਰਨ ਕੌਰ ਦੀ ਝੋਲੀ ਦੇ ਵਿੱਚ ਹੈ, ਪਿਤਾ ਬਲਕੌਰ ਦੀ ਝੋਲੀ ਦੇ ਵਿੱਚ ਹੈ। ਤਾਂ ਪਿਤਾ ਬਲਕੌਰ